ਨਮਸਕਾਰ ਦੋਸਤੋ, ਇੱਕ ਬਹੁਤ ਵੱਡੀ information ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਇੱਕ ਬਹੁਤ ਵਧੀਆ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਕੇਰਲਾ ਦੀ ਰਹਿਣ ਵਾਲੀ ਲੜਕੀ ਜਿਹੜੀ Nimisha Priya ਸੀ, ਜਿਸ ਨੂੰ ਕਿ yaman ਦੀ ਇੱਕ ਅਦਾਲਤ ਨੇ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ ਔਰ ਉਸ ਨੂੰ ਕੱਲ੍ਹ ਸੋਲਾਂ ਜੁਲਾਈ ਨੂੰ ਸਵੇਰੇ ਫਾਂਸੀ ਦਿੱਤੀ ਜਾਣੀ ਸੀ, ਉਸ ਦੀ ਫਾਂਸੀ ਦੀ ਸਜ਼ਾ ਜਿਹੜੀ ਆ ਫਿਲਹਾਲ ਟਾਲ ਦਿੱਤੀ ਗਈ ਹੈ। ਸੋ ਇਹ ਬਹੁਤ ਵੱਡੀ ਉਸ ਪਰਿਵਾਰ ਲਈ ਰਾਹਤ ਦੀ ਗੱਲ ਆ ਕਿ ਉਸ ਲੜਕੀ ਦੀ ਫਾਂਸੀ ਦੀ ਸਜ਼ਾ ਜਿਹੜੀ ਆ ਉਹ ਕੁਝ ਸਮੇਂ ਲਈ ਟਾਲ ਦਿੱਤੀ ਗਈ ਹੈ। ਭਾਰਤ ਦਾ ਵਿਦੇਸ਼ ਮੰਤਰਾਲਿਆ ਲਗਾਤਾਰ yaman ਦੀ ਸਰਕਾਰ ਦੇ ਨਾਲ ਸੰਪਰਕ ਦੇ ਵਿੱਚ ਸੀਗਾ। ਵਿਦੇਸ਼ ਮੰਤਰਾਲਿਆ ਦੇ ਅਧਿਕਾਰੀ ਲਗਾਤਾਰ yaman ਸਰਕਾਰ ਦੇ ਟੱਚ ਦੇ ਵਿੱਚ ਸੀਗੇ, yaman ਸਰਕਾਰ ਨਾਲ ਲਗਾਤਾਰ ਗੱਲਬਾਤ ਕਰ ਰਹੇ ਸੀ। ਉਹ ਚਾਹੁੰਦੇ ਸੀ ਕਿਸੇ ਨਾ ਕਿਸੇ ਤਰੀਕੇ ਇਸ ਲੜਕੀ ਦੀ ਜਿਹੜੀ ਫਾਂਸੀ ਦੀ ਸਜ਼ਾ ਉਹ ਟਾਲ ਦਿੱਤੀ ਜਾਵੇ। ਇਸ ਦੇ ਨਾਲ ਇੱਕ ਬਹੁਤ ਵੱਡੀ ਰਾਹਤ ਜਿਹੜੀ ਹੈਗੀ ਆ ਪੀੜਤ ਪਰਿਵਾਰ ਨੂੰ ਮਿਲੀ ਹੈ। ਉਸ ਲੜਕੀ ਦੀ ਜਿਹੜੀ ਸਜ਼ਾ ਕੱਲ੍ਹ ਹੋਣੀ ਸੀ ਸੋਲਾਂ ਜੁਲਾਈ ਨੂੰ, ਫਿਲਹਾਲ ਉਹ ਕੁਝ ਸਮੇਂ ਲਈ ਟਾਲ ਦਿੱਤੀ ਗਈ ਹੈ। ਉਹ ਸਜ਼ਾ ਉਸ ਨੂੰ ਕਦੋਂ ਹੋਏਗੀ ਜਾਂ ਉਸ ਨੂੰ ਮਾਫ ਕਰ ਦਿੱਤਾ ਜਾਏਗਾ ਜਾਂ ਉਸ ਨੂੰ ਉਸ ਦੀ ਸਜ਼ਾ ਨੂੰ ਕਿਸੇ ਹੋਰ ਸਜ਼ਾ ਦੇ ਵਿੱਚ ਬਦਲ ਦਿੱਤਾ ਜਾਏਗਾ, ਇਸ ਦਾ ਹਲੇ ਤੱਕ ਸਾਡੇ ਕੋਲ ਕੋਈ ਅਪਡੇਟ ਨਹੀਂ ਆਇਆ। ਜਦੋਂ ਤੱਕ ਇਸ ਦਾ ਕੋਈ ਅਪਡੇਟ ਆਏਗਾ, ਉਹ ਤੁਹਾਡੇ ਨਾਲ ਅਸੀਂ ਸ਼ੇਅਰ ਜ਼ਰੂਰ ਕਰਾਂਗੇ।